ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ।
ਬੱਚਾ ਲਿਆਇਆ।
ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਗੁਲਾਮੀ ਵਾਲਾ ਸੱਜਣੋ, ਗੁਲਾਮ ਪੱਤਰਾ ਨਗਰ ਦੇ ਵਿੱਚੋਂ ਤੁਹਾਨੂੰ ਦੋ ਜਾਨਵਰ ਜਿਹੜੇ ਆ ਇਸ ਵੇਲੇ ਵਿਕਾਊ ਆ ਭਾਊ ਸਰਵਨ ਦੇ ਘਰੇ। ਇੱਕ ਸੱਜਣੋ ਸੂਈ ਸਵਾਈ ਵੈੜ ਵਿਕਾਊ ਆ, ਕਿੰਨੇ ਦੁੱਧ ਤੇ ਚੱਲਦੀ ਆ, ਸਾਰੀ ਗੱਲਬਾਤ ਆਪਾਂ ਭਾਊ ਸਰਵਨ ਤੋਂ ਤੁਹਾਡੇ ਨਾਲ ਲੈ ਕੇ ਸਾਂਝੀ ਕਰਾਂਗੇ। ਕਿਹੜਾ ਸੂਆ, ਕੀ ਹਿਸਾਬ ਕਿਤਾਬ ਆ, ਸਾਰਾ ਲੇਖਾ ਜੋਖਾ। ਇੱਕ ਝੋਟੀ ਚੰਗੇ ਢਾਂਚੇ ਦੀ ਤੇ ਵੱਡੇ ਕੱਦ ਕਾਠ ਦੀ ਤਾਜੀ ਸੂਈ, ਇਹਦੀ ਵੀ ਜਿਹੜੀ ਡਿਟੇਲ ਆਪਾਂ ਲੈ ਕੇ ਤੁਹਾਡੇ ਤੁਹਾਡੇ ਨਾਲ ਸਾਂਝੀ ਕਰਾਂਗੇ ਸੱਜਣੋ। ਕਿੰਨਾ ਦੁੱਧ ਬਾਦ ਆ, ਕੱਦ ਕਾਠ ਦਾ ਕੋਈ ਓੜਾ ਬੰਨਾ ਨਹੀਂ ਤੇ ਓਕੇ ਰਿਪੋਰਟ। ਦੋ ਸੂਏ ਸਵਾਏ ਪਸ਼ੂ ਆ ਤੇ ਹਰ ਵੀਡੀਓ 'ਚ ਰਿਕਵੈਸਟ ਬੇਨਤੀ ਰਹਿੰਦੀ ਆ ਵੀ ਜਿਹੜਾ ਪਸ਼ੂ ਤੁਸੀਂ ਖਰੀਦਦੇ ਆ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਆਜੋ ਲਈਏ ਜਾਣਕਾਰੀ, ਵੈੜ ਤੋਂ ਕਰ ਲਈਏ ਸ਼ੁਰੂ। ਤੇ ਬੜੀ ਚੰਗੀ ਸ਼ਾਨਦਾਰ ਵੱਛੀ ਭਾਊ ਲਿਆਇਆ, ਕੱਟਾ ਨਹੀਂਗਾ ਭਰਾਵਾ ਵੱਛਾ। ਹਾਂ, ਉਹ ਜਾ ਤੇਰਾ ਵੇਖ ਲੋ। ਹੈ ਵੀਰ, ਕੀ ਇਹ?
ਬੰਦਾ ਵੇਲਾ ਆਇਆ ਓਏ ਓਏ ਪਾਗਲਾ
ਤੂੰ ਪਹਿਲਾਂ ਕੀ ਕਿਹਾ?
ਪੀਤੀ ਖਾਦੀ ਹੋ ਜਾਂਦਾ ਭਰਾਵਾ।
ਤੂੰ ਤੜਕੇ ਪੀ ਖਾਈ ਫਿਰਦਾ।
ਤੇ ਹੋਰ
ਲੈ ਭਾਊ ਤਾਂ ਕਹਿੰਦਾ ਹੁੰਦਾ ਸਰਵਨ ਅਸੀਂ ਬੰਦੇ ਹੀ ਸੌਂਫੀ ਆ। ਹੈਂ ਓਏ,
ਦੋ ਦੋ ਰੱਖੀ ਸਰਾਣੇ ਭਰਾਵਾ ਆਪਣਾ।
ਠੀਕ ਆ।
ਘੁੰਮਣਾ ਹੀ ਉਹਨੇ ਯਾਰ। ਨਹੀਂ ਨਹੀਂ।
ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਸੰਧੂ ਸਾਹਿਬ?
ਵਧੀਆ ਮੇਰਾ, ਤੁਸੀਂ ਸੁਣਾਓ?
ਹੋਰ ਠੀਕ ਠਾਕ ਹੈ?
ਚੜ੍ਹਦੀ ਕਲਾ ਜੀ।
ਕਿਰਪਾ ਕਿਰਪਾ ਮਾਲਕ ਦੀ।
ਤੇ ਬੰਦਾ ਫਿਰ ਕੀ ਆਂਦਾ? ਤੁਸੀਂ ਤਾਂ ਕਹਿੰਦੇ ਸੌਂਫੀ ਤੇ ਉਹ ਆਂਦਾ ਮੈਂ ਤਾਂ ਐ ਟਾਪ ਗੇਅਰ ਲਾਈ ਫਿਰਦਾ।
ਉਹ ਤਾਂ ਪਾਗਲ ਹੈਗਾ, ਐਵੇਂ ਕਹਿ ਕੋਂਦਾ।
ਹੈਂ, ਅੱਛਾ, ਉਹੀ ਨੱਪੀ ਆਉਂਦਾ ਧਰ ਕੇ ਕੰਮ।
ਹੂੰ ਓਏ ਓਏ।
ਤੇ ਭਾਊ ਜੀ ਆਪਣਾ ਐਡਰੈਸ?
ਪਿੰਡ ਗੁਲਾਮ ਪੱਤਰਾ, ਜ਼ਿਲ੍ਹਾ ਫਿਰੋਜ਼ਪੁਰ।
ਪਿੰਡ ਗੁਲਾਮ ਪੱਤਰਾਂ ਤੇ ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ ਹਾਂਜੀ।
ਨੰਬਰ
ਬਾਹਠ ਅੱਠ ਬਿਆਲੀ ਤੇ ਇਕੱਤੀ ਛੇ ਅਠਾਸੀ।
ਬਾਹਠ ਅੱਠ ਬਿਆਲੀ ਤੇ ਇਕੱਤੀ ਛੇ ਅਠਾਸੀ, ਇਹਦੇ ਤੇ ਕਰੇ ਕੋਈ ਵੀ ਸੰਪਰਕ।
ਅਠਾਸੀ, ਹਾਂ। ਕੋਈ ਵੀ ਕਰੇ ਸਵਾਲ।
ਤੇ ਵਪਾਰ ਦਾ ਕਿਵੇਂ ਆ?
ਵਧੀਆ ਵਧੀਆ। ਹੁਣ ਤਾਂ ਯਾਰ ਮਾਲ ਮਿਲ ਨਹੀਂ ਰਿਹਾ ਚੰਗਾ ਵਧੀਆ, ਤਾਂ ਬੜੇ ਦਿਨ ਹੋ ਗਏ ਵੀਡੀਓ ਨਹੀਂ ਪਾਈ ਆਪਾਂ।
ਹਨਾ, ਮਈਆਂ ਨਹੀਂ ਲੱਭਦੀਆਂ ਪਈਆਂ, ਨਾ ਗਾਂ ਲੱਭਦੀ ਚੰਗੀ ਤੇ ਨਾ ਮੈਂ, ਹਨਾ।
ਨਹੀਂ ਮਿਲ ਨਾ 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 ਨਾ।
ਰੇਟ ਦੀ ਤਾਂ ਚੱਲ ਗੱਲ ਹੀ ਛੱਡ ਦਈਏ।
ਹਾਂ, ਰੇਟ ਦੀ ਰੇਟ ਨਾ ਵੀ ਮਿਲੇ ਨਾ ਪਸ਼ੂ, ਫਿਰ ਵੀ ਕੋਈ ਗੱਲ ਨਹੀਂ।
ਹਾਂ, ਭਕਾਈ ਬਾਹਲੀ ਆ ਤੇ ਪਸ਼ੂ ਨਿਕਲਦਾ ਨਹੀਂ
ਭਕਾਈ ਬਸ ਜਾਨਵਰ ਮਿਲਦਾ ਨਹੀਂ ਯਾਰ, ਜਿਹੜਾ ਆਪਾਂ ਲਿਆਉਣਾ ਚਾਹੁੰਦੇ ਨਾ ਪਸ਼ੂ, ਉਹ ਨਹੀਂ ਮਿਲ ਰਿਹਾ।
ਹਨਾ, ਚੰਗਾ ਪਸ਼ੂ ਨਿਕਲਣੋਂ ਹਟ ਗਿਆ
ਹਾਂ, ਆਪਾਂ ਗਾਹਕੀ ਆਪਣੇ ਚੰਗੇ ਪਸ਼ੂ ਦੀ।
ਤੇ ਚੰਗਾ ਪਸ਼ੂ ਨਿਕਲਣੋਂ ਹਟ ਗਿਆ।
ਹਾਂ ਹਾਂ,
ਠੀਕ ਆ ਭਾਊ ਜੀ।
ਹੂੰ।
ਤੇ ਆਹ ਵਹਿੜ ਆਪਣੀ ਸੂਆ ਕਿਹੜਾ ਸੂਈ ਆ?
ਇਹ ਦੂਜਾ ਵੀਰੇ।
ਦੂਜਾ ਸੂਆ।
ਹੂੰ।
ਤੇ ਕਿੰਨੇ ਦਿਨਾਂ ਦੀ ਸੂਈ ਤੇ ਕਿੰਨੇ ਦੁੱਧ ਤੇ ਆ ਗਈ ਆ?
ਛੇ ਦਿਨ ਹੋ ਗਏ ਸੂਈ ਨੂੰ ਤੇ ਇੱਕੀ ਕਿਲੋ ਦੁੱਧ।
ਛੇ ਦਿਨਾਂ ਦੀ ਸੂਈ ਆ, ਇੱਕੀ ਕਿਲੋ ਦੁੱਧ ਆ ਹੁਣ।
ਹਾਂ,
ਠੀਕ ਆ। ਪਹਿਲੇ ਸੂਏ ਦਾ ਕੀ ਰਿਕਾਰਡ ਰਿਹਾ?
ਚੌਵੀ ਕਿਲੋ ਦਾ।
ਪਹਿਲੇ ਸੂਏ ਕਰਮ ਵਾਲੀ ਨੇ ਚੌਵੀ ਕਿਲੋ ਵੱਛੀਆਂ ਵੱਛੀ ਨੇ ਦੁੱਧ ਪਾਇਆ।
ਹਾਂਜੀ ਹਾਂਜੀ।
ਤੇ ਜਨਮ ਵੱਛੇ ਨੂੰ ਦੇਗੀ ਕਿ ਵੱਛੀ ਨੂੰ?
ਬੱਚੇ ਨੂੰ।
ਇਹਦੇ ਵਾਂਗੂ ਐ ਨਾ ਕਹਿ ਦਈਏ ਕਦੇ ਕੱਟੇ ਨੂੰ ਕਿ ਕੱਟੀ ਨੂੰ, ਹਨਾ?
ਨਹੀਂ, ਬੱਚਾ ਬੱਚਾ ਬੱਚਾ।
ਆਂਦਾ ਇਹ ਪਾਸੇ ਹੋ ਜੋ, ਕਹਿੰਦਾ ਕੱਟਾ ਆ ਗਿਆ।
ਬਾਹਰ ਕਰ ਦੂੰਗਾ।
ਚੱਲ ਖੋਲ ਦੇ ਵਹਿੜ ਹੁਣ, ਇਹਨੂੰ ਨਾ ਝੋਟੀ ਬਣਾ ਦੀ, ਖੋਲ ਦੇ ਸਰਵ ਨਾ, ਐ ਨਾ ਕਰ ਯਾਰ।
ਵੇਲਾ ਜੇਬੇ ਫੁੱਲ ਹੁੰਦੇ ਈ ਕਾਰਤੂਸਾਂ ਨਾਲ ਵੇਲਾ।
ਇਹਦੇ ਓ ਵੇਲਾ ਹਨਾ, ਵਾਕਈ ਐਵੇਂ ਥੋੜੀ ਯਾਰ।
ਯਾ ਕੰਮ ਕਰਦਾ ਲੋਕੀ ਅੱਗੇ ਆਂਦੇ
ਸੱਜਣੋ, ਵਹਿੜ ਵੇਖਿਓ ਭਾਊ ਸਰਵਨ ਦੇ ਘਰੇ, ਕਿਆ ਬਾਤਾਂ ਤੇ ਕਿਆ ਬਾਤਾਂ ਵਾਲੀ ਗੱਲ ਹੀ ਆ। ਭਾਊ ਚੋਣ ਚਾਣ ਤਾਂ ਦੀ ਨਹੀਂ ਮੈਨੂੰ ਲੱਗਾ ਬੱਚੇ ਦਾ ਬਾਹਲਾ ਕਰਦੀ ਹੈ ਨਾ।
ਬਿਲਕੁਲ ਓਕੇ। ਹੂੰ।
ਤੇ ਇਹ ਭਾਊ ਜੀ ਆਪਣੇ ਕੋਲੇ ਘਰੇ ਹੀ ਸੂਈ ਆ ਨਾ?
ਘਰੇ ਸੂਈ, ਬਿਲਕੁਲ ਓਕੇ ਆ, ਕਿਸੇ ਗੱਲ ਦੀ ਕੋਈ ਵੀ ਕਮੀ ਨਹੀਂ।
ਹਾਂ, ਵੀ ਜੇਰ ਜੂਰ ਓਕੇ ਪੈ ਗਈ। ਠੀਕ ਆ, ਸੌ ਦੀ ਸੌ।
ਹਾਂ, ਸੌ ਦੀ ਸੌ।
ਲੈ ਚੱਲ ਮਾੜੀ ਜੀ,
ਨਹੀਂ ਜਾਂਦੀ ਹੋਇਆ ਬੱਚੇ ਦਾ ਬੜਾ ਕਰ
ਲੈ ਜਾ ਤੋ ਮਿਕਦਾ ਨਹੀਂ ਕੰਜਰ ਦਾ ਤੇ ਮੋੜ ਲੈਣ
ਚੱਲ ਕੋਈ ਨਹੀਂ,
ਉਹ ਬੱਚੇ ਨੂੰ ਲੈ ਪੱਠੇ ਲੱਟਈ
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬੰਨ ਦੇ, ਐਵੇਂ ਜ਼ੋਰ ਨਾ ਲੱਗ ਜੇ ਮੇਰੇ ਵੀਰ ਦਾ।
ਜ਼ੋਰ ਨਹੀਂ ਲਾਉਂਦਾ ਪਿਆ, ਹੋਰ ਗੱਲ। ਬੱਚਾ ਉੱਥੇ ਬੰਨ ਹੈ ਮੋਟਰ ਨਾਲ, ਤੂੰ ਮੋਤਰ ਲਾ ਪਹਿਲਾਂ ਛੱਤੀ ਗ੍ਰਾਮ ਮੋਤਰ ਕਰ ਲਿਆ ਮੈਂ ਉੱਥੇ ਮਨ ਪਾ।
ਹਾਂ, ਕਰੀ ਪਿੱਛੋਂ ਯਾਰ ਐ ਨੂੰ ਤੂੰ।
ਚੱਲ ਪੁੱਤ ਜੀ। ਤੇਲ ਸਾਊ ਸੰਧੂਆ ਬੜੀ ਹੈ, ਮੈਂ ਕਿਹੜੀ ਗੱਲ ਕਰਨ ਲੈ,
ਅੱਛਾ, ਜਾਤ ਕੁਆਲਿਟੀ ਆ ਬੜੀ ਨਿੱਗਰ ਨੁੱਗਰ ਹਨਾ।
ਬੜੀ ਕੁਆਲਿਟੀ।
ਤੇ ਚੋਣ ਸੌ ਦੀ ਸੌ।
ਹਾਂ ਪੂਰੀ ਸੌ ਦੀ ਸੌ।
ਰੇਟ ਇਹਦਾ
ਰੇਟ ਦਾ ਫੋਨ ਤੇ।
ਮੁੱਲ ਇਹਦਾ ਕਰਾਂਗੇ ਫੋਨ ਤੇ, ਵੀ ਤੈਨੂੰ ਫੋਨ ਸੁਣਦਾ ਵਾਹ ਵਾ ਚਾਅ ਹਨਾ, ਐਵੇਂ ਗੱਲ ਆ ਨਾ।
ਹਾਂਜੀ ਹਾਂਜੀ। ਹਾਂ ਹਾਂ,
ਤੈਨੂੰ ਐ ਫੋਨ ਲਾ ਕੇ ਅਗਲਾ ਚੱਲ ਰੇਟ ਤਾਂ ਪੁੱਛੂ, ਹਾਂ ਵੀ ਭਾਊ ਨੂੰ ਵਾਹਵਾ ਦਿਨ ਹੋ ਗਏ ਫੋਨ ਫਾਨ ਆਏ ਨਹੀਂ
ਪੁੱਛੇਗਾ ਤਾਂ ਹੈਗਾ ਨਾ। ਹੁਣ ਮੈਂ ਦੁਨੀਆ 'ਚ ਵਿਚਰਿਆ ਹੀ ਨਹੀਂ, ਕਿੰਨੇ ਦਿਨ ਹੋ ਗਏ, ਸੱਜਣਾ ਨਾਲ ਮੁਲਾਕਾਤਾਂ ਹੀ ਨਹੀਂ ਹੋਈਆਂ।
ਹਨਾ। ਹਾਂ, ਹੁਣ ਕਰਨਗੇ ਮੁਲਾਕਾਤਾਂ ਤੇਰੇ ਨਾਲ।
ਹਾਂ, ਹੁਣ ਕਰਨਗੇ। ਜਾਨਵਰ ਅਗਲੇ ਨੂੰ ਚੰਗਾ ਦੇਵਾਂਗੇ ਤਾਂ ਹੀ ਨਾ ਯਾਦ ਕਰਨਗੇ।
ਹਾਂ ਵਾਕਈ। ਤੇ ਫੇਰ ਵੀ ਕਿੰਨਾ ਕੁ ਹੋਊਗਾ ਆਈਡੀਆ, ਜਾਇਜ਼ ਹੀ ਹੋਊਗਾ ਬਾਹਲਾ ਤੱਕ?
ਨਹੀਂ, ਬਿਲਕੁਲ ਜਾਇਜ਼ ਹੁੰਦੇ ਆਪਣੇ ਰੇਟ, ਜਾਨਵਰ ਚੰਗੇ ਹੁੰਦੇ, ਰੇਟ ਵੀ ਵਧੀਆ ਹੁੰਦੇ।
ਠੀਕ ਆ। ਤੇ ਇਹ ਝੋਟੀ ਸੂਆ ਕਿਹੜਾ?
ਇਹ ਪਹਿਲਾ ਚਾਰ ਦੰਦ ਮੂੰਹ।
ਪਲੂਣ ਸੂਈ ਆ, ਮੂੰਹੋਂ ਚਾਰ ਦੰਦ, ਮਗਰ ਇਹਦੇ ਕੱਟੀ ਆ ਗਈ।
ਹਾਂ, ਇਹਦੇ ਮਗਰ ਕੱਟੀ। ਹਾਂ,
ਕਿੰਨੇ ਦਿਨਾਂ ਦੀ ਸੂਈ, ਕਿੰਨਾ ਦੁੱਧ ਆ?
ਪੰਦਰਾਂ ਸੋਲਾਂ ਕਿਲੋ, ਪੰਦਰਾਂ ਸੋਲਾਂ ਦਿਨ ਸੂਈ ਹੈ,
ਪੰਦਰਾਂ ਸੋਲਾਂ ਦਿਨਾਂ ਦੀ ਸੂਈ ਆ,
ਗਿਆਰਾਂ ਕਿਲੋ ਦੁੱਧ ਨੈਟ ਹੈਗਾ।
ਗਿਆਰਾਂ ਕਿਲੋ ਦੁੱਧ ਹੈਗਾ।
ਹਾਂ
ਕਿਆ ਬਾਤ। ਇਹਦੀ ਤੋਰ ਕਰਾਈਏ ਚੈੱਕ, ਉਹਨੂੰ ਹੀ ਨਾ ਫੇਰ ਕਹਿ ਦਿਓ,
ਹਾਂ, ਕਰਾ ਦੇਣਾ।
ਉਹਨੇ ਕਿੱਥੇ ਤੋੜ।
ਉਹੀ ਤਾਂ ਕਿਹਾ।
ਉਹ ਉਹਨਾਂ ਨੇ
ਕੋਈ ਨਹੀਂ, ਕੱਦ ਕਾਠ ਬੜਾ, ਇਹ ਲੱਤ ਜੀ ਨੱਪਦੀ ਆ ਹਨਾ ਇੱਕ।
ਓ ਯਾਰ ਤਾਂ ਲਾਉਣ ਲੱਗਿਆ ਨਾ ਮਾੜਾ ਜਿਹਾ, ਉਹ ਬੰਦਾ ਨਿਆਣ ਸੀ, ਹੋਰ ਕੋਈ ਨਹੀਂ।
ਅੱਛਾ ਠੀਕ ਆ, ਓਕੇ। ਬਾਕੀ ਵੱਡੇ ਕੱਦ ਕਾਠ ਦੀ ਤੇ ਵੱਡੇ ਢਾਂਚੇ ਦੀ ਆ ਸੱਜਣੋ।
ਹਾਂ,
ਪਲੂਣ ਸੂਈ ਝੋਟੀ, ਮੂੰਹੋਂ ਚਾਰ ਦੰਦ। ਕਮਾ ਲਓ ਸ਼ਾਹ ਜੀ। ਗਿਆਰਾਂ ਕਿਲੋ ਦੁੱਧ ਸੂਈ ਆ, ਸੂਏ ਪਸ਼ੂ ਦਾ ਮੈਂ ਹਰ ਵੀਡੀਓ 'ਚ ਕਹਿਣਾ ਹੁੰਦਾ ਵੀ ਦੁੱਧ ਤੁਸੀਂ ਚੋ ਸਕਦੇ ਆ। ਕਾਹਲੀ ਕਰਦੀ ਆ ਬੱਚੇ ਦੀ ਹਨਾ। ਕੱਟੀ ਆ ਸੱਜਣੋ ਮਗਰ। ਤੇ ਏਰੀਏ ਕਿਹੜੇ ਚੋਂ ਖਰੀਦੀ, ਐਡਾ ਢਾਂਚਾ ਵੱਡਾ ਇਹਦਾ?
ਹਰਿਆਣਾ ਏਰੀਆ ਸਮਝ ਲਾ, ਭਾਵੇਂ ਮੁਕਤਸਰ ਸਮਝ ਲਾ, ਬਹੁਤ ਵੱਡੀ ਏ।
ਅੱਛਾ ਹਾਂ,
ਆ ਵੇਲਾ ਪਹਿਲਾਂ ਝੋਟੀ ਦਾ ਕੱਦ ਮੇਰੇ ਮੋਢੇ ਤੇ ਆਉਂਦੀ।
ਵਾਕਈ ਕੋਈ ਸ਼ੱਕ ਨਹੀਂ ਯਾਰ, ਬੜਾ ਢਾਂਚਾ ਵੱਡਾ
ਹਾਂ, ਤੇ ਮੂੰਹੋਂ ਵੀ ਚਾਰ ਦੰਦ ਦੀ ਕਨਫਰਮ ਹੈ।
ਤੇ ਆਉਂਦੇ ਸੂਏ ਨੂੰ ਬੜੀ ਤਗੜੀ ਮੈਂਹ ਬਣੂ।
ਹਾਂ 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 ਗਿਆਰਾਂ ਕਿਲੋ ਮਗਰ ਕੱਟੀ ਏ।
ਦੁੱਧ ਗਿਆਰਾਂ ਕਿਲੋ, ਕੱਟੀ ਵੀ ਬੜੀ ਸੋਹਣੀ ਹੈ ਨਾ।
ਹਾਂ, ਬਹੁਤ ਸੋਹਣੀ ਕੱਟੀ।
ਤੇ ਇਹਦਾ ਫਿਰ ਰੇਟ
ਇਹਦਾ ਇੱਕ ਪੰਦਰਾਂ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ, ਉਹਦੇ ਚੋਂ
ਹਾਂ, ਮਾਨ ਤਾਨ ਕਰ ਦਿਆਂ।
ਕਰ ਦਿਆਂਗੇ ਹਨਾ।
ਹਾਂ, ਕੱਟੀ ਬਹੁਤ ਚੰਗੀ ਹੈ, ਜਾਨਵਰ ਮਿਲਦਾ ਹੀ ਨਹੀਂ ਸੰਧੂਆ ਯਾਰ।
ਓਕੇ, ਹਾਂ ਨਹੀਂ ਚੰਗੀ ਆ ਕੱਟੀ ਤੇਰੀ, ਕੋਈ ਸ਼ੱਕ ਨਹੀਂ। ਲੇਵੇ ਭਾਂਡੇ ਦੀ ਵੀ ਸੁਥਰੀ, ਚੋਣ ਤਾਂ ਫਿਰ ਸੌ ਸੌ ਦੀ ਸੌ।
ਉਸਦੀ ਚੋਣ ਬੜੀ ਇੱਕ ਨੰਬਰ ਹੈ। ਹਾਂ, ਹੋਰ ਹਾਂ, ਸਾਰਾ ਚੋਲੇ।
ਇਹ ਇਹ ਚੋ ਲੈਂਦਾ ਜਿਹਨੇ ਤੋੜ ਕੇ ਵਿਖਾਈ ਗਾ।
ਹਾਂ,
ਅੱਛਾ ਫੇਰ ਤਾਂ ਸੌ ਦੀ ਸੌ ਹੀ ਆ। ਤੇ ਆਹ ਕੱਟੀ ਆ ਸੱਜਣੋ ਜਿਹੜੀ ਨੂੰ ਇਹਨੇ ਜਨਮ ਦਿੱਤਾ ਤੇ ਆਪ ਵੀ
ਕੱਟੀ ਏ।
ਨਹੀਂ ਕੀ ਆ।
ਕੱਟੀ ਏ। ਵੱਛੇ ਨੂੰ ਕੱਟਾ ਤੇ ਵੱਛੇ ਨੂੰ ਕੱਟਾ ਤੇ ਕੱਟੀ ਨੂੰ ਕੱਟਾ।
ਤੂੰ ਪਹਿਲਾਂ ਹੈ। ਹਾਂ ਲੈ
ਇਹ ਇਹ ਬੰਦਾ ਹੈ, ਇਹ ਹੁੰਦੀ ਬਾਤ ਆ।
ਇਹ ਇਹਦਾ ਇਹਨੂੰ ਆਪਦਾ ਨਾਂ ਪਤਾ
ਇਹ ਇਹ ਹੁੰਦਾ ਹੀ ਅੱਬਲ।
ਹੈ?
ਨਾ ਨਾ ਨਹੀਂ ਪਤਾ।
ਤੇਰਾ ਨਾਂ ਨਹੀਂ ਤੈਨੂੰ ਪਤਾ?
ਨਾ। ਪਿੰਡ ਪੁੱਛ ਲਾ, ਉਹ ਵੀ ਨਹੀਂ ਪਤਾ।
ਪਿੰਡ ਓਏ ਨਹੀਂ ਪਤਾ ਤਾਂ ਤੈਨੂੰ ਸਭ ਕੁਛ ਆ, ਜਾਣ ਕੇ ਕਰਦਾ ਇਹ।
ਪਿੰਡ ਵੀ ਨਹੀਂ ਪਤਾ। ਵਾਲੇ ਘੱਟ ਅੱਜ ਨਾ ਮ- ਰਾਸ਼ਨ ਪਾਣੀ ਘੱਟ ਮਿਲਿਆ ਥੋੜਾ ਜਿਹਾ, ਤਾਂ ਤਾਂ ਬੱਚੇ ਨੂੰ ਕੱਟਾ ਤੇ ਕੱਟੀ ਨੂੰ ਕੱਟਾ।
ਡਾਉਣ ਆ ਕੰਮ। ਕੀ ਗੱਲ ਅੱਜ ਇਹਨੂੰ
ਨਹੀਂ ਸਹੀ ਹੈ, ਉਂਝ ਸਪਰੇ ਕਰ ਕਰ ਮੱਤ ਮਾਰੀ ਪਈ ਆ,
ਸਪਰੇਅ ਕਰਕੇ ਮੱਤ ਮਾਰੀ ਪਈ ਆ, ਸੁੰਡੀਆਂ ਤਾਂ ਨਹੀਂ ਚੜ ਗਈਆਂ ਇਹਨੂੰ?
ਸੁੰਡੀਆਂ ਚੜ ਗਈਆਂ।
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਦੋ ਜਾਨਵਰ ਤੁਹਾਨੂੰ ਗੁਲਾਮੀ ਵਾਲੇ ਕਲਾਮ ਪੱਤਰਾਂ ਨਗਰ ਦੇ ਵਿੱਚ ਵਿਖਾਏ ਆ।
ਪੱਚੀ ਸਤਾਈ ਅਠਾਈ ਕਿਲੋ ਦੁੱਧ ਪਾ ਦੇ।
ਓਕੇ, ਪਾ ਦੂਗੀ ਹੈ ਨਾ।
ਹਾਂ, ਪਾ ਦੇਗੀ ਰਮਾਨ ਨਾਲ।